ਦੇਖੋ ਕਿੰਨਾ ਕਿੰਨਾ ਲਾਏ ਪਏ ਨੇ ਇਹ ਵੀ ਚਟਵਾਈਆਂ ਨੇ
ਛੁੱਟੀ ਹੈ ਛੁੱਟੀ ਕਰੋ ਇੱਥੇ ਖੜਾਓ ਸਾਰੀਆਂ।
ਹੋਰ ਬਾਈ ਜਿਹੜੀਆਂ ਪਿੰਡਾਂ ਨੂੰ ਦੋ ਦੋ ਪਿੰਡਾਂ ਨੂੰ ਦੋ ਦੋ ਮਸ਼ੀਨਾਂ ਦਿੱਤੀਆਂ ਹੋਈਆਂ ਨੇ ਉਹ ਪੱਕੀਆਂ ਜਿਵੇਂ
ਉਹਨਾਂ ਦੇ ਭਾਅ ਦਾ ਵਿਸ਼ਵਕਰਮਾ ਥੋੜੀ ਹੈ ਇਹ ਤਾਂ ਗੁਰਨਿਆਂ ਵਾਸਤੇ
ਕਿੰਨੀਆਂ
ਨਹੀਂ ਵਿਸ਼ਵਕਰਮਾ ਹੈਗਾ ਇੱਥੇ ਰੋਕੋ ਉਹਨਾਂ ਨੂੰ।
ਵਿਸ਼ਵਕਰਮਾ
ਨਹੀਂ ਅੱਜ ਮਸ਼ੀਨਾਂ ਅੱਜ ਦੋ ਚੱਲਣੀਆਂ ਨੇ ਲੈ ਕੇ ਚੱਲੇ ਆ ਮੁੰਡੇ ਦੋਵੇਂ।
ਬਾਹਰ ਕਿਉਂ ਚੱਲਦੀਆਂ ਨੇ ਫਿਰ?
ਸਾਡਾ ਪਤਾ ਕੀ ਸਿਸਟਮ ਆ ਅਸੀਂ ਗਿੱਲਾ ਨਹੀਂ ਬਣਾਉਣਾ। ਮੋਇਸਚਰ ਹੁਣ 10 ਵਜੇ ਤੋਂ ਬਾਅਦ
ਮੌਚਰ ਉਹੀ ਆਉਂਦਾ ਜਿਹੜਾ ਤਿੰਨ
ਉਹ ਯਾਰ ਮੋਚਰੇ ਆਪਾਂ ਤਾਂ
ਗਿੱਲਾ
ਤੁਹਾਡਾ ਸਹੀ।
ਇਹਨੂੰ ਮਚਾਓ ਆਪ ਆਊਗਾ
10 ਦਿਨ ਬਾਅਦ
ਮੈਥੋਂ ਮੈਥੋਂ ਮਗਰੋਂ ਵੱਡੀ ਸੀ ਭੋਲੇ ਦੀ
ਆ ਜਿਹੜੀਆਂ ਬਾਹਰੋਂ ਆਉਂਦੀਆਂ ਨੇ ਹੁਣ ਕਿੱਥੋਂ ਆਉਂਦੀਆਂ ਨੇ ਕਈ ਦਿਨ ਹੋ ਗਏ। ਮਸ਼ੀਨਾਂ ਖੜੀਆਂ ਨੇ ਕਿੱਥੋਂ ਆਈ ਹੈ ਪਰਾਲੀ?
ਬਾਬਾ- ਬਾਬਾ ਸਾਰੀਆਂ ਮਸ਼ੀਨਾਂ ਕੱਲੇ
ਸਾਡੇ ਇੱਕ ਪੰਡ ਨਹੀਂ ਜੋ ਆਈ ਦਿਖਾ ਕੇ
ਮਸ਼ੀਨਾਂ।
ਗੁਰਨੇ ਚ ਕਿੱਥੇ
ਕਿਹਦੇ ਚੱਲੀ ਆ ਇੱਕ ਨਾਂ ਦਿਖਾਓ ਸਾਨੂੰ ਕਿਹਦਾ ਉਰੇ।
ਕਿਸੇ ਦਾ ਚੱਕੀ ਨਹੀਂ ਨਾ ਕਿਸੇ ਦਾ ਕਰਿਆ।
ਆਹ ਦੋ ਕਿੱਲਿਆਂ ਤੋਂ ਬਿਨਾਂ ਇੱਕ ਪੰਡ ਸਹੀ ਕਰਾ ਕੇ ਲਿਆਉਂਦੀ ਹੈ।
ਕਿਹੜੇ ਆ ਆ ਗੁਰਨਾ ਨੂੰ ਕੀ
ਹਾਂ ਇਸੇ ਗੁਰਨੇ
ਉਹ ਇਸੇ ਦੀ ਗੱਲ ਕਰਦੇ ਹਾਂ ਅਸੀਂ।
ਬੜੀ ਉਹ ਹੁਣੇ ਜੀ।
ਦਿਖਾਓ ਇੱਕ ਪੰਡ ਕਿੱਥੇ।
ਦਾਦਾ ਹੁਣੇ
ਅੱਜ ਸਾ ਕਿੱਥੇ 20 ਦਿਨਾਂ ਦੀ ਵੱਡੀ ਹੋਈ ਹੈ ਜੀ।
ਮੀਂਹ ਤੋਂ ਪਹਿਲਾਂ ਮੀਂਹ ਤੋਂ ਪਹਿਲਾਂ
ਅੱਠ ਦਿਨ ਤਾਂ ਤੁਸੀਂ ਹੋ ਗਏ।
ਅੱਠ ਦਿਨ ਹੋ ਗਏ ਆ ਖੜਾ ਤੁਹਾਡੇ ਲਵੇ।
ਕਿੰਨੇ ਕਿੱਲੇ ਵੱਡੇ ਨੇ?
ਸੁਣ ਲਵੇ।
ਕਿੰਨੇ ਕਿੱਲੇ?
ਦੋ ਕਿੱਲੇ ਵੱਡੇ ਹੋਏ ਨੇ 20 ਦਿਨਾਂ ਦੇ।
ਦੋ ਕਿੱਲੇ ਵਿੱਚ ਹੁਣ ਐਡੀ ਦੂਰ ਸਟੇਸ਼ਨ ਕੋਲੇ।
ਫਿਰ ਜਿਹੜੀ ਮਹੀਨੇ ਨੂੰ ਵੜੂ
ਫਿਰ ਉਹਦਾ ਅੱਧੇ ਕਿੱਲੇ ਦਾ ਵੀ ਕਹਿੰਦੇ ਨੇ ਵੀ ਅੱਗ ਨਾ ਲਾਓ ਫਿਰ ਅਸੀਂ ਅੱਧੇ ਕਿੱਲੇ ਬਚਾ ਲਈਏ। ਅੱਧੇ ਕਿੱਲੇ ਬਚਾ ਲੈਣੇ ਆ ਤਾਂ
ਹੁਣ
ਫਿਰ ਅੱਧੇ ਵਾਲੇ ਦਾ ਛੱਡੇ ਦਿਓ ਜ਼ਮੀਨ ਛੱਡ ਦਿਓ ਅੱਧੇ ਤੇ ਦੋ ਦੋ ਕਿੱਲੇ ਵਾਲੇ।
ਜਿਹੜੇ ਅੱਗ ਲਾ ਦਿਆ ਕਰੋ।
ਨਾ ਨਾ ਕਣਕੇ ਨਾਲ ਵੀ ਜੋ ਦੋ ਕਿੱਲੇ ਵਾਲੇ ਐਤਕੀ ਐਤਕੀ ਕੀ ਲੋੜ ਹੈ? ਹੋਰ ਦੋ ਦੋ- ਦੋ ਕਿੱਲੇ
ਬਸ ਸਾਰੇ ਉਹ- ਉੱਥੇ ਕਿਸੇ ਗਮਾਂਡੀਆਂ ਦੇ ਹੋ ਜਾਣ ਜਿਵੇਂ 10 15 ਕਿੱਲੇ ਹੋ ਗਏ 10 ਕਿੱਲੇ ਹੋ ਗਏ।
ਕਿੱਲੀ ਤੋਂ ਵਾਲੇ ਅਸੀਂ ਜ਼ਿਮੀਂਦਾਰ।
ਨਹੀਂ
ਇੱਕ ਚੀਜ਼ ਹੈਗੀ ਆ ਆਪਣੇ ਮੈਂ ਤੁਹਾਨੂੰ ਦੱਸਦਾ।
15 ਦਿਨ ਅ- ਅ- ਅਸੀਂ ਵੀ ਖੜਦੇ ਆ ਜੀ ਸਾਨੂੰ ਹਾਂ ਹਾਂ ਮੈਂ 15 ਦਿਨ ਖੜਦਾ ਉੱਥੇ।
15 ਦਿਨ?
ਨਹੀਂ ਨਹੀਂ ਹੁਣ ਜੇ ਜੇ ਮਿੰਟ ਨਹੀਂ ਆਉਂਦੇ।
ਚੱਲ, ਇੱਕ
ਇਹ ਤੁਸੀਂ ਲਾ ਲਿਆ ਫਾਰਮ ਮੈਂ ਵੀ ਲਾ ਸਕਦਾ ਸੀ ਏਦਾਂ। ਦੋ ਕਿੱਲਿਆਂ ਦਾ ਕਹਿੰਦੇ ਅਸੀਂ ਵੀ ਲਾ ਸਕਦੇ ਤੇ
ਓਏ ਅਸੀਂ ਤਾਂ 5-7000 ਦੇ ਊਂ ਰੱਖੇ ਹੋਏ ਆ।
ਇਹ ਤਾਂ ਮੁਲਾਜ਼ਮ ਨੇ ਬਾਈ।
ਰੱਖੇ ਹੋਏ।
ਗੱਲ ਮੈਂ ਮੇਰੀ ਗੱਲ ਸੁਣ ਮੈਂ ਐ ਕਰਦਾ ਵੀ ਆਪਾਂ ਨੂੰ ਜਿੱਥੇ ਜਿਹੜੀ ਪਰਾਲੀ ਨੇੜਿਓਂ ਚੱਕਦੇ ਨੇ ਤਾਂ ਇਹਨਾਂ ਨੂੰ ਖਰਚਾ ਘੱਟ ਪੈਂਦਾ ਤੇਲ ਬਚਦਾ ਫਰਕ ਨਹੀਂ ਬਈ।
ਮਿੰਟਾਂ ਕਰ ਦਿਓ
ਮੰਨ ਲੈ ਮੈਂ 10000 ਤੇ ਨੌਕਰੀ ਲੱਗ ਗਿਆ ਸੰਗਰੂਰ ਲੱਗ ਗਿਆ ਮੇਰਾ ਤੇਲ ਹੀ ਪੂਰਾ ਹੋਊ।
ਕੋਈ।
ਜੇ ਪਿੰਡ ਲੱਗਾ ਨੌਕਰੀ ਮੈਨੂੰ ਭੈਣੇ ਬਚ- ਬਚਣਗੇ ਹੀ ਪੈਸੇ ਹੁਣ ਨੇੜਿਓਂ ਪਰਾਲੀ ਚੱਕੋਗੇ ਨੇੜਿਓਂ ਤੁਹਾਨੂੰ ਖਰਚਾ ਵੀ ਘਟੂ ਤੁਹਾਡਾ ਡਰਾਈਵਰਾਂ ਦਾ ਵੀ ਘਟੂ ਛੇਤੀ ਉਤਰੂਗੀ ਵੀ।
ਪੂਰੇ ਵੱਧ ਵੀ ਰੱਖੋ ਗਾਹਾਂ ਵਾਲੇ ਦੇਖੀਏ ਉੱਥੇ ਹੋਰ ਪਲਾਟ ਲੱਗ ਜੂਗਾ। ਇਹ ਥੋੜੀ ਹੈ ਵੀ ਸਾਨੂੰ ਤਾਂ ਨਾ
ਆਹ ਗੱਲ ਕਰਦੇ ਅਸੀਂ ਵੀ ਨੇੜੇ ਦੀ ਪਹਿਲ ਕਰ ਲਓ ਤੁਸੀਂ।
ਜਾਂ ਫਿਰ ਐਂ ਕਹਿ ਦੋ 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 ਕਿੱਲਿਆਂ ਵਾਲੇ ਲਾ ਦਿਓ ਪਰਾਂ ਆਪਦੀ।
ਨਹੀਂ ਇਹਨਾਂ ਦੇ ਜੋ ਹੈ ਜਿਹੜੀ ਗੱਲ ਆਪਣੀ ਪਹਿਲਾਂ ਕਹਿੰਦੇ ਪਹਿਲਾਂ ਦੂਰ ਦੀ ਕਰ ਲਓ ਇੱਥੇ ਤਾਂ ਜਦੋਂ ਮਰਜ਼ੀ ਕਰ ਲਓ।
ਦੋ ਚਲਾ ਦੇ। ਹਾਂਜੀ। ਦੂਜੀ ਗਾੜੀ ਵੀ ਕਾਸਰ ਮੋੜ ਦੋਵੇਂ ਚਲਾ ਦੇ ਅੱਜ ਗੁਰੂ ਨੇ। ਇੱਕ ਆਹ ਚਲਾ ਦੇ।
ਦੋਵੇਂ ਚੱਲਣੇ ਅੱਜ। ਮੈਂ ਦੋ ਹੀ ਕਹਿੰਦਾ ਉਦੋਂ ਦਾ ਬਿੱਲ ਇੱਕੋ ਚੱਲੀ ਜਾਂਦਾ ਸੀ।
ਪ੍ਰਦੀਪ ਤੇਰਾ ਵੀ ਮਸ਼ੀਨ ਕਿੱਥੇ ਕਿੱਥੇ ਚੱਲਣੀ ਸੀ ਅੱਜ? ਉਹਦੇ ਪਹਿਲਾਂ ਕਿ ਕਿ ਕਿਹੜੇ ਇਹ ਫੀਲਡ ਚ ਦੱਸ ਕਿਹਦੇ
ਆਹ ਇੱਧਰ। ਆ 5 ਕਿਲੋ ਇੱਥੇ ਆ ਘਰ ਦੇ ਮੇਰੇ ਨੇ
ਆ ਘਰ ਦੇ ਪਿੱਛੇ ਨੇ। ਤੇ ਆ ਇਹਦੇ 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 ਬਾਈ ਇਹਦੇ ਬਾਈ
ਦੋ ਸਾਹੀ ਜੀ ਦੋ ਦੋ ਤਿੰਨ ਤਿੰਨ ਕਿੱਲੇ। ਅਸੀਂ ਮੰਤ ਵਾਲੀ ਕਿੱਥੋਂ ਲਈਏ ਜ਼ਮੀਨ ਉਰੇ?
ਜਦੋਂ ਹੈਗੀ ਹੀ ਨਹੀਂ ਨਹੀਂ।